ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। ਆਸ ਕਰਦੀ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇੱਥੇ ਨਾ ਮੈਂ ਪਾਥੀਆਂ ਭੰਨ ਕੇ ਤੇ ਗੋਹੇ ਜਿਹੜੇ ਧੁੱਪੇ ਪਾਉਂਦੇ ਸੀ, ਤਾਂ ਕਿ ਜਿਹੜੇ ਗੋਹੇ ਆ ਛੇਤੀ ਸੁੱਕ ਜਾਣ। ਤੇ ਮੈਨੂੰ ਨਾ ਬਚਪਨ ਦੀ ਵੀ ਯਾਦ ਆ ਗਈ ਕਿ ਸਾਡੀ ਮੰਮੀ ਹੁਣੀ ਵੀ ਇੱਦਾਂ ਹੀ ਪਾਥੀਆਂ ਭੰਨ ਭੰਨ ਕੇ ਧੁੱਪੇ ਸੁਕਾਉਂਦੇ ਹੁੰਦੇ ਸੀ। ਤੇ ਦੋ ਦਿਨਾਂ ਤੋਂ ਸਰੀਰ ਠੀਕ ਨਹੀਂ ਸੀ, ਪਰ ਫਿਰ ਵੀ ਸੋਚਿਆ ਕਿ ਚਲੋ ਕੁਛ ਕਰਦੇ ਹਾਂ ਅੱਜ, ਹੈ ਨਾ, ਤਾਂ ਕਿ ਨਾਲੇ ਟਾਈਮ ਪਾਸ ਹੋ ਜੇ ਤੇ ਨਾਲੇ ਕੁਛ ਖਾਣ ਪੀਣ ਨੂੰ ਬਣਾਇਆ ਜਾਵੇ। ਤੇ ਖਾਣ ਪੀਣ ਲਈ ਅੱਜ ਆਪਾਂ ਬਣਾਤੇ ਮੁੱਠ ਵਾਲੇ ਲੱਡੂ। ਤੇ ਵੰਸ਼ ਕਹਿੰਦਾ, ਮੰਮੀ ਮੋਮੋਸ ਬਣਾਓ, ਮੋਮੋਸ ਬਣਾਓ। ਮੈਂ ਕਿਹਾ ਅੱਜ ਤੈਨੂੰ ਮੈਂ ਦੇਸੀ ਮੋਮੋਸ ਬਣਾ ਕੇ ਖਵਾਉਂਗੀ, ਜਿਹੜੇ ਕਿ ਖਾਣ 'ਚ ਤੈਨੂੰ ਸਵਾਦ ਵੀ ਲੱਗਣਗੇ ਤੇ ਸਰੀਰ ਲਈ ਇਹ ਹੈਲਦੀ ਵੀ ਬਣੂਗੇ। ਸੋ ਵਾਹਵਾ ਸਾਰਾ ਵਿੱਚ ਡਰਾਈ ਫਰੂਟ ਪਾਇਆ ਤੇ ਸੂਜੀ ਭੁੰਨੀ ਤੇ ਭੁੰਨ ਭੰਨ ਕੇ ਚੰਗੀ ਤਰ੍ਹਾਂ ਵਿੱਚ ਦੇਸੀ ਘਿਓ ਪਾ ਕੇ ਤੇ ਇੱਧਰ ਮੈਂ ਨਾ ਥੋੜ੍ਹੇ ਜਿਹੇ ਮੁੱਠ ਵਾਲੇ ਲੱਡੂ ਬਣਾਤੇ, ਤਾਂ ਕਿ ਚਲੋ ਸਾਰੇ ਚਾਹ ਨਾਲ ਖਾ ਪੀ ਲੈਣ। ਬਾਕੀ ਇਹ ਲੱਡੂ ਤੇ ਸਾਨੂੰ ਸਾਰਿਆਂ ਨੂੰ ਇੱਕ ਇੱਕ ਦੋ ਦੋ ਹੀ ਸਾਡੇ ਹਿੱਸੇ ਆਏ, ਇੰਨੇ ਜ਼ਿਆਦਾ ਵੀ ਨਹੀਂ ਬਣੇ ਸੀ। ਥੋੜ੍ਹਾ ਜਿਹਾ ਮੈਦਾ ਪਿਆ ਸੀ ਤੇ ਉਹਦੇ ਹੀ ਅਸੀਂ ਝਟਪਟ ਬਣਾਤੇ। ਬਾਕੀ ਜ਼ਿਆਦਾ ਸਾਰੇ ਬਣਾਵਾਂਗੇ, ਕਿਉਂਕਿ ਆਹ ਟਾਈਮ 'ਤੇ ਲੋਹੜੀ 'ਤੇ ਜਿਹੜੀ ਜਿਹੜੇ ਆ ਲੱਡੂਆਂ ਦੀ ਭਾਜੀ ਵੀ ਪਾਉਂਦੇ ਆ ਤੇ ਲੱਡੂ ਖਾਧੇ ਵੀ ਜਾਂਦੇ ਆ ਤੇ ਖਾਣ 'ਚ ਵੀ ਸਵਾਦ ਲੱਗਦੇ ਆ। ਬਾਕੀ ਵੰਸ਼ ਨੇ ਤੇ ਫਿਰ ਕਹਿੰਦਾ ਤੁਸੀਂ ਮੋਮੋਸ ਬਣਾਉਂਦੇ ਤੇ ਇਹਨਾਂ ਦੀ ਮੋਮੋਸ ਦੀ ਸ਼ੇਪ ਕਰ ਦਿਓ। ਮੈਂ ਕਿਹਾ ਠੀਕ ਹੈ, ਦੇਸੀ ਮੋਮੋਸ ਖਾ ਲਈ ਫਿਰ ਤੂੰ ਅੱਜ ਮਿੱਠੇ ਮਿੱਠੇ। ਤੇ ਇਹ ਬਸ ਇੱਦਾਂ ਕੀਤਾ ਟਾਈਮ ਪਾਸ। ਫਿਰ ਸਾਡੇ ਵੇਲੇ ਆ ਗਈ ਜਦ।
ਆਉਂਦੇ ਹੀ ਆ। ਦੋ ਦੇ ਬੰਦੇ ਆ ਵੇਖ ਇਹਦਾ।
ਕਿਹਦੀ ਜਾਗੋ ਆ? ਕਿਹਦੀ ਜਾਗੋ ਆ?
ਵਿਆਹ ਜਿਨ੍ਹਾਂ ਦੇ ਘਰ ਸਵੇਰੇ, ਉਹਨਾਂ ਦੀ ਜਾਗੋ ਨਾ ਜਾਗੋ ਕੱਢੀ।
Hello guys, hello.
Hello guys.
ਹੋਰ ਤਾਂ ਚੜ ਜਾ ਥੋੜੀ ਜਿਹੀ।
ਲਓ ਬਈ, ਅੱਜ ਮੈਂ ਤੇ ਵੰਸ਼ ਚੱਲੇ ਹਾਂ ਬਾਜ਼ਾਰ। ਵੇਖਿਆ ਵੇਖਦੇ ਹਾਂ ਆਪਾਂ ਕਿੱਦਾਂ ਦੀ ਸ਼ੋਪਿੰਗ ਕਰਦੇ ਹਾਂ, ਕਿਉਂਕਿ ਵੰਸ਼ ਮੇਰੇ ਨਾਲ ਕਦੀ ਕਦੀ ਹੀ ਜਾਂਦਾ ਹੁੰਦਾ। ਵੰਸ਼ ਨੂੰ ਮੈਂ ਉਦੋਂ ਹੀ ਲੈ ਕੇ ਜਾਂਦੀ ਜਦੋਂ ਮੈਂ ਵੰਸ਼ ਦੀ ਕੋਈ ਚੀਜ਼ ਲੈਣੀ ਹੋਵੇ, ਅਤੇ ਜ਼ਿਆਦਾਤਰ ਨਵਦੀਪ ਨੂੰ ਮੈਂ ਨਾਲ ਲੈ ਕੇ ਜਾਂਦੀ ਹਾਂ। ਇੱਥੇ ਆਪਾਂ ਚੱਲ ਗਏ ਕੱਪੜਿਆਂ ਦੇ ਮੋਲ ਵਿੱਚ ਅਤੇ ਇੱਥੇ ਵੰਸ਼ ਨੇ ਪਜਾਮਾ ਆਪਣੇ ਲਈ ਕੀਤਾ ਪਸੰਦ। ਬਾਕੀਆਂ ਦੇ ਤੇ ਸਾਰਿਆਂ ਦੇ ਰੇਟ ਬਹੁਤ ਜ਼ਿਆਦਾ ਸੀ ਅਤੇ ਇਹ ਮੈਨੂੰ ਉਹਦਾ ਰੇਟ ਵੀ ਸਹੀ ਲੱਗਾ ਅਤੇ ਮੈਨੂੰ ਵੈਸੇ ਵੀ ਖੁੱਲ੍ਹਾ ਡੁੱਲ੍ਹਾ ਚੰਗਾ ਲੱਗਾ, ਕਿਉਂਕਿ ਵੰਸ਼ ਨੂੰ ਇੱਦਾਂ ਦੇ ਹੀ ਪਜਾਮੇ ਪਸੰਦ ਆ। ਉਹਨੂੰ ਨਹੀਂ ਟਾਈਟ ਕੱਪੜੇ ਉਹਨੂੰ ਬਿਲਕੁਲ ਪਸੰਦ ਨਹੀਂ ਆ, ਅਤੇ ਖਾਸ ਕਰਕੇ ਉਹਨੂੰ ਜੀਨਸ ਪੈਂਟਾਂ ਨਹੀਂ ਪਸੰਦ ਆ, ਕਿਉਂਕਿ ਉਹਨੇ ਨਾ ਇੱਥੋਂ ਸਮਾਨ ਖਰੀਦ ਲੈਣਾ ਵਾ ਬਹੁਤ ਅਤੇ ਉਹਨੇ ਅੱਖ ਰੱਖਣੀ, ਆਹ ਵੀ ਲੈ ਲਾਂ, ਆਹ ਵੀ ਲੈ ਲਾਂ। ਬਾਅਦ 'ਚ ਉਹਨੇ ਜਦੋਂ ਪਾਉਣ ਲੱਗਣਾ ਨਾ, ਉਦੋਂ ਉਹਨੇ ਰੀ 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 ਕਰਨਾ ਹੁੰਦਾ। ਇਸ ਕਰਕੇ ਨਾ ਮੈਂ ਉਹਨੂੰ ਬੋਲਦੀ ਹੁੰਦੀ ਕਿ ਹੁਣੇ ਹੀ ਸੋਚ ਸਮਝ ਕੇ ਲੈ, ਘਰ ਜਾ ਕੇ ਪਾਉਣ ਲੱਗਿਆ ਨਾ ਚੀਂ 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 ਕਰੀ। ਜੇ ਉਹਨੂੰ ਥੋੜ੍ਹਾ ਜਿਹਾ ਗਿੱਟਾ ਨੰਗਾ ਹੋਇਆ, ਉਹਨੇ ਤਾਂ ਬੋਲਣਾ, ਜੇ ਉਹਦੇ ਗਲ ਨੂੰ ਲੱਗਾ ਤਾਂ ਬੋਲਣਾ, ਜੇ ਕਿਤੇ ਗਲ ਤੋਂ ਦਿਸਦਾ ਹੋਇਆ ਤਾਂ ਬੋਲਣਾ, ਹੈ ਨਾ, ਜੇ ਲੱਕ ਤੋਂ ਦਿਖਦਾ ਆ ਕੁਛ ਤਾਂ ਉਹਨੇ ਬੋਲਣਾ। ਇਸ ਕਰਕੇ ਨਾ ਮੈਂ ਕਿਹਾ ਤੂੰ ਸੋਚ ਸਮਝ ਕੇ ਲੈ, ਛੋਟੇ ਨਾ ਲੈ। ਜੇ ਤੈਨੂੰ ਛੋਟੇ ਲਏਗਾ ਤਾਂ ਹੁਣ ਦੋ ਚਾਰ ਦਿਨ ਪੈਣੇ, ਫਿਰ ਉਸ ਤੋਂ ਬਾਅਦ ਤੂੰ ਰੱਖ ਦੇਣੇ ਆ। ਅਤੇ ਗਰਮੀਆਂ ਵਿੱਚ ਉਹਨੇ ਜ਼ਿਆਦਾ ਹਾਫ ਨਿੱਕਰਾਂ ਹੀ ਉਹਨੂੰ ਪਸੰਦ ਆ, ਭਲਾ ਭਾਵੇਂ ਕਿ ਹੁਣ ਵੱਡਾ ਹੋ ਗਿਆ, ਪਰ ਹਾਫ ਨਿੱਕਰਾਂ ਜ਼ਿਆਦਾ ਉਹਨੂੰ ਪਸੰਦ ਆ। ਬਾਕੀ ਜੀਨਸ ਵਗੈਰਾ ਉਹਨੂੰ ਨਹੀਂ ਪਸੰਦ ਆ, ਕਿਉਂਕਿ ਜਦੋਂ ਟਿਊਸ਼ਨ ਜਾਣਾ ਹੁੰਦਾ ਤਾਂ ਉਹਨੂੰ ਟਾਈਟ ਲੱਗਦੀ ਆ। ਅਤੇ ਇੱਥੇ ਸਭ ਤੋਂ ਪਹਿਲਾਂ ਨਾ ਉਹ ਕੱਪੜਿਆਂ ਦਾ ਨਾ ਰੇਟ ਵੇਖਦਾ ਵਾ, ਕੀ ਰੇਟ ਆ। ਅਤੇ ਉਸ ਤੋਂ ਬਾਅਦ ਆ ਕਦੀ ਉਹਨੇ ਹੂਡੀ ਵੇਖੀ, ਕਦੀ ਜੈਕਟ, ਮੈਨੂੰ ਆਹ ਲੈ ਦਿਓ, ਆਹ ਲੈ ਦਿਓ, ਹੈ ਨਾ। ਔਰ ਮੈਂ ਕਿਹਾ ਬੇਟਾ, ਜੋ ਤੂੰ ਚੀਜ਼ ਲੈਣ ਆਇਆ ਉਹ ਲੈ, ਇਹ ਜਦੋਂ ਚੀਜ਼ ਲੈਣੀ ਹੋਊਗੀ ਆਪਾਂ ਇਹ ਵੀ ਲੈ ਲਾਂਗੇ, ਕਿਉਂਕਿ ਜਿਹੜੀ ਚੀਜ਼ ਆਪਾਂ ਸੋਚ ਕੇ ਆਏ ਘਰੋਂ ਕਿ ਆਪਾਂ ਆਹ ਲੈ ਕੇ ਆਉਣੀ, ਸਾਨੂੰ ਉਹੀ ਲੈਣੀ ਚਾਹੀਦੀ ਆ। ਅਤੇ ਉਸ ਤੋਂ ਬਾਅਦ ਆ ਕਿਉਂਕਿ ਮੈਨੂੰ ਵੈਸੇ ਵੀ ਇੱਥੇ ਕੁਛ ਖਾਸ ਲੱਗਾ ਨਹੀਂ ਚੰਗਾ, ਜਿੰਨਾ ਕੁ ਇੱਕ ਦੋ ਚੀਜ਼ਾਂ ਠੀਕ ਲੱਗੀਆਂ, ਜਿਹੜੀਆਂ ਪਸੰਦ ਆਉਂਦੀਆਂ ਸੀ ਉਹਨਾਂ ਦਾ ਸਾਈਜ਼ ਵੱਡਾ ਸੀ, ਜਿਹੜੀਆਂ ਨਹੀਂ ਸੀ ਪਸੰਦ ਉਹਨਾਂ ਦੇ ਵਿੱਚ ਸਾਈਜ਼ ਹੈਗਾ ਸੀ। ਇਸ ਕਰਕੇ ਫਿਰ ਮੈਂ ਕਿਹਾ ਗਰਮ ਵਾਲੀ ਇਨਰ ਵੇਖ ਲੈਂਦੇ, ਇਹਨਾਂ ਦਾ ਵੀ ਸਾਈਜ਼ ਬਿਲਕੁਲ ਛੋਟਾ ਸੀ। ਫਿਰ ਇੱਥੇ ਵੰਸ਼ ਨੇ ਇੱਕ ਹੂੜੀ ਵੇਖਣ ਦਿਆ ਸੀ। ਮੈਂ ਕਿਹਾ ਆਪਾਂ ਦੋ ਹੀ ਚੀਜ਼ਾਂ ਲੈ ਲਈਆਂ ਵਾ, ਇਸ ਵਧੀਆ। ਇੱਕ ਉਹਨੇ ਲਈ ਸੀ ਆਪਣੀ ਪਜਾਮਾ ਅਤੇ ਨਾਲ ਲੈ ਲਿਆ ਉਹਨੇ ਇੱਕ ਸ਼ਰਟ, ਜਿਹਨੂੰ ਆਪਾਂ ਹਾਈ ਨੈਕ ਬੋਲ ਦਿੰਦੇ ਹਾਂ। ਫਿਰ ਆਪਾਂ ਚੱਲ ਗਏ ਫਰੂਟ ਮਾਰਕੀਟ ਵਿੱਚ। ਇੱਥੇ ਆਪਾਂ ਲਿਆ ਫਰੂਟ, ਡਰਾਈ ਫਰੂਟ। ਇੱਥੇ ਸਭ ਤਰ੍ਹਾਂ ਦੇ ਡਰਾਈ ਫਰੂਟ ਵੀ, ਦੂਸਰੇ ਫਰੂਟ ਵੀ ਮਿਲ ਜਾਂਦੇ ਆ, ਕਿਉਂਕਿ ਆਪਾਂ ਨੂੰ ਡਰਾਈ ਫਰੂਟ ਲੱਡੂਆਂ ਦਾ ਫਿਰ ਆਰਡਰ ਆਇਆ ਸੀ ਅਤੇ ਆਪਾਂ ਬਣਾ ਕੇ ਦੇਣੇ ਸੀ। ਸਮਾਨ ਲਿਆ, ਵੰਸ਼ ਨੂੰ ਲੈ ਕੇ ਦਿੱਤੀ ਮੈਂ ਝਾਲ ਮੁੜੀ। ਫਿਰ ਆਪਾਂ ਆ ਗਏ ਵਾਪਸ। ਵੰਸ਼ ਨੇ ਫਿਰ ਕਿਹਾ ਕਿ ਇੱਥੇ ਮੈਂ ਗੋਲ ਗੱਪੇ ਖਾਣੇ, ਗੋਲ ਗੱਪੇ ਵਾਲਾ ਮਸਾਲਾ ਬਣਾਉਣ ਲੱਗ ਪਿਆ। ਸਾਡੇ ਇੱਥੇ ਇੱਦਾਂ ਗੋਲ ਗੱਪਿਆਂ ਦਾ ਪਹਿਲਾਂ ਮਸਾਲਾ ਬਣਾਉਂਦੇ ਅਤੇ ਫਿਰ ਗੋਲ ਗੱਪੇ ਖਵਾਉਂਦੇ ਆ। ਤਬ ਤੱਕ ਨਵਦੀਪ ਦਾ ਆ ਗਿਆ ਫੋਨ, ਕਹਿੰਦੀ ਮੰਮੀ ਕੁਛ ਖਾਣ ਨੂੰ ਲੈ ਕੇ ਆਇਓ। ਮੈਂ ਕਿਹਾ ਅਸੀਂ ਤਾਂ ਹੁਣ ਘਰ ਪਹੁੰਚਣ ਵਾਲੇ ਹਾਂ, ਹੁਣ ਕੀ ਖਾਣ ਨੂੰ ਲਿਆਉਣਾ। ਅਤੇ ਬਾਕੀ ਠੰਡ ਦਾ ਵੀ ਟਾਈਮ ਬਹੁਤ ਆ, ਠੰਡ ਵੀ ਲੱਗਣ ਦੀ ਆ। ਫਿਰ ਵੀ ਮੈਂ ਕਿਹਾ ਚਲੋ ਬਰਗਰ ਵਾਲੇ ਨੂੰ ਕਿਹਾ ਕਿ ਬਰਗਰ ਬਣਾ ਦਿਓ, ਅਤੇ ਉਹਨੇ ਬਰਗਰ ਬਣਾ ਤੇ। ਫਿਰ ਵੰਸ਼ ਕਹਿਣ ਲੱਗਾ ਮੰਮੀ ਕਰੀਮ ਬਰਗਰ ਖਾਣੇ। ਮੈਂ ਕਿਹਾ ਠੀਕ ਆ। ਅਤੇ ਉਸ ਤੋਂ ਬਾਅਦ ਵੰਸ਼ ਖਾਣ ਡਿਆ ਪਿਆ ਗੋਲ ਗੱਪੇ। ਚਲੋ ਜੀ, ਬਰਗਰ ਵਾਲੇ ਨੇ ਕਰਤੇ ਬਰਗਰ ਤਿਆਰ। ਇੱਥੇ ਵੰਸ਼ ਉਹਨੂੰ ਕਹਿਣ ਦਿਆ ਸੀ ਕਿ ਨਾ ਮੈਨੂੰ ਹੋਰ ਮਿਰਚਾਂ ਪਾ ਕੇ ਦਿਓ, ਅਤੇ ਕਹਿੰਦਾ ਕਿ ਇੰਨੀਆਂ ਮਿਰਚਾਂ ਖਾ ਲਏਂਗਾ? ਕਹਿੰਦਾ ਹਾਂ ਹਾਂ ਮੈਂ ਖਾ ਲੂੰਗਾ ਆਰਾਮ ਨਾਲ, ਕਿਉਂਕਿ ਵੰਸ਼ ਨੂੰ ਤਿੱਖੇ ਤਿੱਖੇ ਗੋਲ ਗੱਪੇ ਖਾਣੇ ਬਹੁਤ ਪਸੰਦ ਆ ਔਰ ਗੋਲ ਗੱਪੇ ਵੰਸ਼ ਦੀ ਨਾ ਬਹੁਤ ਜ਼ਿਆਦਾ ਹੀ ਮਤਲਬ ਜ਼ਿਆਦਾ ਫੇਵਰੇਟ ਆ। ਉਹਨੂੰ ਜਿੱਦਣ ਵੀ ਛੁੱਟੀ ਹੋਵੇ ਅਤੇ ਗੋਲ ਗੱਪਿਆਂ ਵਾਲਾ ਆਊਗਾ ਤਾਂ ਉਹਨੇ ਜ਼ਰੂਰ ਖਾਣੇ ਆ। ਇੱਥੇ ਬਰਗਰ ਪੈਕ ਕਰਨ ਵਾਲੇ ਸੀ, ਕਿਉਂਕਿ ਠੰਡ ਬਹੁਤ ਲੱਗਣ ਦੀ ਅਤੇ ਮੈਂ ਸੋਚਿਆ ਛੇਤੀ ਛੇਤੀ ਘਰ ਜਾਈਏ, ਅਤੇ ਬਰਗਰ ਕਰਤੇ ਉਹਨੇ ਪੈਕ। ਫਿਰ ਆਪਾਂ ਘਰੇ ਆਏ, ਬਰਗਰ ਖਾਧੇ, ਚਾਹ ਪੀਤੀ। ਸੋ ਇਹ ਸੀ ਸਾਡਾ ਅੱਜ ਦਾ ਛੋਟਾ ਜਿਹਾ ਵਲੋਗ ਜਿਹੜਾ ਅਸੀਂ ਅੱਜ ਤੁਹਾਡੇ ਲਈ ਬਣਾਇਆ। ਸੋ ਵੇਖਿਓ, ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਬਾਕੀ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ। ਪਰਮਾਤਮਾ ਅੱਗੇ ਅਰਦਾਸ ਬੇਨਤੀ ਆ, ਹਰ ਇੱਕ ਨੂੰ ਹਰ ਇੱਕ ਜਗ੍ਹਾ 'ਚ ਤੰਦਰੁਸਤੀਆਂ ਦੇਣ ਪਰਮਾਤਮਾ ਜੀ। ਇਸ ਤਰ੍ਹਾਂ ਹੀ ਆਪਾਂ ਹੱਸਦੇ ਖੇਡਦੇ ਵੀਡੀਓ ਬਣਾਉਂਦੇ ਰਹੀਏ ਅਤੇ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਏ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਬ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਾਕੀ ਵੀਡੀਓ ਐਂਡ ਤੱਕ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। Bye bye.